ਪੰਜਾਬ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਜਿੱਥੇ ਆਮ ਜਨਜੀਵਨ ਇਸ ਨਾਲ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਹੀ ਸਬਜ਼ੀਆਂ ਤੇ ਵੀ ਇਸ ਦਾ ਪ੍ਰਭਾਵ ਪੈ ਰਿਹਾ ਹੈ। ਜਦ ਤਾਪਮਾਨ ਚਾਰ ਡਿਗਰੀ ਤੋਂ ਹੇਠਾਂ ਚਲਾ ਜਾਂਦਾ ਹੈ ਤਾਂ ਕੋਹਰਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨਾਲ ਸਬਜ਼ੀਆਂ ਦੀਆਂ ਕੁਝ ਕਿਸਮਾਂ ਤੇ ਮਾੜਾ ਪ੍ਰਭਾਵ ਪੈਂਦਾ ਹੈ। ਖਾਸ ਕਰਕੇ ਆਲੂ, ਟਮਾਟਰ, ਬੈਂਗਣ, ਮਟਰ ਆਦਿ ਫਸਲਾਂ ਪ੍ਰਭਾਵਿਤ ਹੁੰਦੀਆਂ ਨੇ, ਜਿਸ ਦਾ ਝਾੜ ਘਟਣ ਨਾਲ ਬੂਟਾ ਵੀ ਪੂਰੀ ਤਰ੍ਹਾਂ ਝੁਲਸ ਜਾਣ ਵਰਗੇ ਹਾਲਾਤ ਬਣ ਜਾਂਦੇ ਨੇ। ਸੋ ਇਸ ਸਬੰਧ ਵਿੱਚ ਜਿਹੜੀ ਜਾਣਕਾਰੀ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਸਲ ਵਿਗਿਆਨ ਦੇ ਪ੍ਰੋਫੈਸਰ ਦੇ ਵੱਲੋਂ ਇਹ ਜਿਹੜੀ ਸਾਂਝੀ ਕੀਤੀ ਗਈ, ਕੀ ਕੁਝ ਆਖਿਆ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਸ਼ੁਭ ਨਾਮ ਆ ਜੀ, ਕਿਹੜਾ ਡਿਪਾਰਟਮੈਂਟ ਹੈ?
ਅ, ਮੇਰਾ ਨਾਮ ਜੀ ਡਾਕਟਰ ਰੂਮਾ ਦੇਵੀ ਹੈ ਅਤੇ ਮੈਂ ਸਬਜ਼ੀ ਵਿਗਿਆਨ ਵਿਭਾਗ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਵਜੋਂ ਕੰਮ ਕਰ ਰਹੀ ਹਾਂ।
ਮੈਮ, ਜਿਸ ਤਰ੍ਹਾਂ ਲਗਾਤਾਰ ਤਾਪਮਾਨ ਨੀਚੇ ਜਾ ਰਹੇ ਨੇ, ਤਾਪਮਾਨ ਡਿੱਗਣ ਦਾ ਕਿੰਨਾ ਕੁ ਜਿਹੜਾ ਸਬਜ਼ੀਆਂ ਦੇ ਉੱਪਰ ਇਫੈਕਟ ਪੈਂਦਾ, ਕਿਸ ਤਰ੍ਹਾਂ ਦਾ ਇਫੈਕਟ ਹੈ?
ਜੀ। ਅ, ਤਾਪਮਾਨ ਡਿੱਗਣ ਦਾ ਸਬਜ਼ੀਆਂ 'ਤੇ ਕਾਫੀ ਇਫੈਕਟ ਪੈਂਦਾ ਹੈ। ਇਹਦੇ ਵਿੱਚ ਜਿਵੇਂ ਖਾਸ ਕਰ ਜਿਹੜੀ ਗੋ ਇਹ ਜਿਹੜੀ ਆਪਣੀ ਹੈਗੀ ਹੈ ਅ, ਟਮਾਟਰ ਜਾਤੀ ਦੀ ਸਬਜ਼ੀਆਂ, ਜਿਹਦੇ 'ਚ ਟਮਾਟਰ, ਬੈਂਗਣ, ਮਿਰਚ, ਸ਼ਿਮਲਾ ਮਿਰਚ ਅਤੇ ਈਵਨ ਆਲੂ, ਇਹ ਜਿਹੜੀ ਸਬਜ਼ੀਆਂ ਮੁੱਖ ਤੌਰ 'ਤੇ ਆਉਂਦੀਆਂ। ਜਦੋਂ ਬਹੁਤ ਜ਼ਿਆਦਾ ਕੋਹਰਾ ਪੈਂਦਾ ਉਦੋਂ ਕਾਫੀ ਜਿਹੜਾ ਇਹਨਾਂ ਸਬਜ਼ੀਆਂ ਨੂੰ ਡੈਮੇਜ ਕਰ ਜਾਂਦਾ ਹੈ।
ਮੈਮ, ਇਹ ਸਾਰੀਆਂ ਸਬਜ਼ੀਆਂ ਨੂੰ ਡੈਮੇਜ ਕਰਦਾ, ਕੋਈ ਪਾਰਟਿਕੂਲਰ ਸਬਜ਼ੀਆਂ?
ਨਹੀਂ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਟਮਾਟਰ ਜਾਤੀ ਸਬਜ਼ੀਆਂ ਦੇ ਵਿੱਚ ਜ਼ਿਆਦਾ ਅਸਰ ਪੈਂਦਾ, ਕਿਉਂਕਿ ਇਹ ਸਬਜ਼ੀਆਂ ਬੇਸਿਕਲੀ ਹੁੰਦੀਆਂ ਤਾਂ ਗਰਮੀਆਂ ਦੀਆਂ, ਪਰ ਅਸੀਂ ਇਹਨਾਂ ਨੂੰ ਥੋੜ੍ਹਾ ਅਗੇਤਾ ਤਿਆਰ ਕਰ ਲੈਂਦੇ ਹਾਂ। ਫਿਰ ਇਸ ਤੋਂ ਇਲਾਵਾ ਜਿਵੇਂ ਛੋਟੇ ਬੂਟੇ ਹੁੰਦੇ, ਪਨੀਰੀਆਂ ਹੁੰਦੀਆਂ, ਉਹਨਾਂ 'ਤੇ ਵੀ ਅਸਰ ਪਾ ਦਿੰਦਾ ਹੈ। ਇਸ ਤਰ੍ਹਾਂ ਜਿਹੜੀ ਹੈ ਇਹਨਾਂ ਫਸਲਾਂ 'ਤੇ ਮੇਨ ਜਿਹੜਾ ਉਹ ਪਾਉਂਦਾ।
ਮੈਮ, ਕਿਸ ਤਰ੍ਹਾਂ ਇਹਨਾਂ ਨੂੰ ਚੈੱਕ ਕੀਤਾ ਜਾ ਸਕਦਾ, ਕੀ ਲੱਛਣ ਨੇ ਜਿਹੜੇ?
ਜਦੋਂ ਦੇਖੋ, ਜਦੋਂ ਟੈਂਪਰੇਚਰ ਚਾਰ ਡਿਗਰੀ ਟੈਂਪ ਤੋਂ ਘੱਟ ਹੋ ਜਾਂਦਾ ਹੈ ਨਾ, ਅਤੇ ਹਵਾ ਜਿਹੜੀ ਹੈ ਉਹ ਬਿਲਕੁਲ ਨਹੀਂ ਚੱਲਦੀ ਹੁੰਦੀ, ਅਤੇ ਇਸ ਤੋਂ ਇਲਾਵਾ ਜਿਹੜਾ ਹੈ ਉਹ ਆਸਮਾਨ ਬਿਲਕੁਲ ਸਾਫ਼ ਹੁੰਦਾ ਹੈ, ਉਦੋਂ ਜਿਹੜਾ ਕੋਹਰਾ ਪੈਣ ਦਾ ਚਾਂਸ ਜ਼ਿਆਦਾ ਹੁੰਦਾ ਹੈ। ਠੀਕ ਹੈ, ਅਤੇ ਇਹਦੇ ਲੱਛਣ ਇਹ ਹੁੰਦੇ ਕਿ ਜਦੋਂ ਕੋਹਰਾ ਪੈਂਦਾ ਤਾਂ ਇਹਨਾਂ ਜਿਹੜੇ ਇਹਨਾਂ ਜਿਹੜੀ ਫਸਲਾਂ ਦੇ ਜਿਹੜੇ ਪੱਤੇ ਹੈਗੇ ਆ ਉਹ ਇੱਕ ਤਰ੍ਹਾਂ ਝੁਲਸ ਜਾਂਦੇ ਆ ਜਾਂ ਕਹਿ ਲਓ ਸੜ ਜਾਂਦੇ ਆ।
ਜੀ।
ਠੀਕ ਹੈ, ਜਿਹਦੇ ਨਾਲ
ਇਹਦੇ ਪ੍ਰੀਕੋਸ਼ਨਸ ਕੀ ਹੈਗੇ ਨੇ, ਖਾਸ ਕਰ ਇਹਦਾ ਬਚਾਅ ਕਿਵੇਂ ਕੀਤਾ ਜਾ ਸਕਦਾ?
ਹਾਂ, ਇਹਦੇ ਬਚਾਓ ਵਾਸਤੇ ਜਦੋਂ ਇਸ ਤਰ੍ਹਾਂ ਦੀ ਜਦੋਂ ਕੰਡੀਸ਼ਨਸ ਹੁੰਦੀਆਂ, ਸਾਨੂੰ ਚਾਹੀਦਾ ਹੈ ਕਿ ਅਸੀਂ ਹਲਕਾ ਪਾਣੀ ਖੇਤਾਂ 'ਚ ਜ਼ਰੂਰ ਲਾਈਏ। ਜਿਹੜਾ ਪਾਣੀ ਹੁੰਦਾ ਹਲਕਾ ਪਾਣੀ, ਇਹ ਜਿਹੜਾ ਉਹ ਟੈਂਪਰੇਚਰ ਨੂੰ ਮੇਨਟੇਨ ਕਰਦਾ ਹੈ ਜ਼ਮੀਨ ਦੇ ਵਿੱਚ ਅਤੇ ਜੜ੍ਹਾਂ ਨੂੰ ਜਿਹੜੇ ਇਸ ਕੋਹਰੇ ਦੇ ਨੁਕਸਾਨ ਤੋਂ ਬਚਾਉਂਦਾ ਹੈ।
ਜੀ।
ਇਸ ਤੋਂ ਇਲਾਵਾ ਅਸੀਂ ਜਿਵੇਂ ਤੁਸੀਂ ਕਹਿ ਜਿਹੜੀ ਆਪਣੀ ਲੋ ਟਨਲ ਟੈਕਨੋਲੋਜੀ ਹੈ, ਜਿਹੜੀ ਸੁਰੰਗਾਂ ਹੇਠ ਖੇਤੀ ਹੈ ਜਾਂ ਨੈਟ ਹਾਊਸ ਹੈਗੇ ਹੈ, ਜਿਹਦੇ ਵਿੱਚ ਅਸੀਂ ਪ੍ਰੋਟੈਕਸ਼ਨ ਦਿੰਦੇ ਹਾਂ, ਕਿਉਂਕਿ ਇਹਦੇ 'ਚ ਜਿਹੜੀ ਆਪਣੀ ਪੋਲੀਥੀਨ ਸ਼ੀਟ ਹੁੰਦੀ ਹੈ ਉਹ ਕੋਹਰੇ ਤੋਂ ਰੋਕਦੀ ਹੈ। ਠੀਕ ਹੈ, ਇਸ ਤੋਂ ਇਲਾਵਾ ਮਲਚਿੰਗ ਵਗੈਰਾ ਹੋਰ ਵੀ ਚੀਜ਼ਾਂ ਹੈਗੀਆਂ, ਜਿਵੇਂ ਮਤਲਬ ਤੁਸੀਂ ਸਰਕੰਡਾ ਜਿਹੜਾ ਹੈਗਾ ਉਹਨੂੰ ਅਸੀਂ ਉਹਦੇ ਨਾਲ ਵੀ ਅਸੀਂ ਪ੍ਰੋਟੈਕਸ਼ਨ ਕਰ ਸਕਦੇ ਹਾਂ, ਜਿਹੜੇ ਕਿ ਦੇਸੀ ਮੈਥਡ ਹੈਗੇ ਹੈ। ਪਰ ਜ਼ਿਆਦਾਤਰ ਤੁਸੀਂ ਦੇਖ ਰਹੇ ਹੋ ਅਸੀਂ ਇੱਥੇ ਆਪਣੇ ਫਾਰਮ 'ਤੇ ਵੀ ਲਾਇਆ ਹੋਇਆ, ਜ਼ਿਆਦਾਤਰ ਲੋ ਟਨਲ ਜਿਹੜੀ ਪੋਲੀਥੀਨ ਜਿਹੜੀ ਹੈ ਸਭ ਤੋਂ ਆਸਾਨ ਤਰੀਕਾ ਜਿਹੜਾ ਹੈਗਾ ਜਿਹਦੇ ਨਾਲ ਤੁਸੀਂ ਇਹਨੂੰ ਪ੍ਰੋਟੈਕਟ ਕਰ ਸਕਦੇ ਹੋ ਇਹਨਾਂ ਫਸਲਾਂ ਨੂੰ।
ਅੱਛਾ ਮੈਮ, ਖਾਸ ਕਰ ਕਿਸਾਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ, ਕਿਉਂਕਿ ਆਮ ਤੌਰ 'ਤੇ ਜਿਵੇਂ ਸਬਜ਼ੀਆਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨੂੰ ਕਿਸ ਤਰੀਕੇ ਦੀ ਅਪੀਲ ਹੈ?
ਜੀ। ਬਸ ਇਹੀ ਹੈ ਕਿ ਜਦੋਂ ਵੀ ਮੌਸਮ ਇਸ ਤਰ੍ਹਾਂ ਦਾ ਹੋਏ, ਤੁਹਾਨੂੰ ਲੱਗੇ ਕਿ ਕੋ ਕੋਹਰੇ ਦੇ ਆਸਾਰ ਹੈਗੇ ਆ ਪੈਣ ਦੇ, ਤਾਂ ਤੁਸੀਂ ਹਲਕਾ ਪਾਣੀ ਜ਼ਰੂਰ ਆਪਣੇ ਖੇਤਾਂ 'ਚ ਲਗਾ ਕੇ ਰੱਖੋ। ਠੀਕ ਹੈ, ਅਤੇ ਜਿਹੜੀ ਫਸਲਾਂ ਜ਼ਿਆਦਾ ਮਤਲਬ ਕਹਿ ਲਓ ਸੈਂਸਿਟਿਵ ਹੈਗੀਆਂ, ਉਹਨਾਂ ਨੂੰ ਪ੍ਰੋਟੈਕਸ਼ਨ ਦੀ ਜ਼ਿਆਦਾ ਲੋੜ ਹੁੰਦੀ ਹੈ। ਜਿਹੜੀ ਫਸਲਾਂ ਮੰਨ ਲਓ ਹੁਣ ਜਿਹੜੀ ਸਬਜ਼ੀਆਂ ਦੇ ਵਿੱਚ ਇਸ ਟਾਈਮ ਜਿਵੇਂ ਗਾਜਰ ਹੈ, ਹੈ ਨਾ, ਜਾਂ ਗੋਭੀ ਜਾਤੀ ਦੀ ਸਬਜ਼ੀਆਂ ਲੱਗੀਆਂ, ਬਰੋਕਲੀ ਲੱਗੀ ਹੈ, ਫੁੱਲ ਗੋਭੀ, ਬੰਦ ਗੋਭੀ, ਉਹਨਾਂ ਨੂੰ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ। ਜਿਹੜੀ ਤੁਹਾਨੂੰ ਮੈਂ ਪਹਿਲੇ ਵੀ ਲਿਸਟ ਕੀਤੀਆਂ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ, ਉਹਨਾਂ ਨੂੰ ਪ੍ਰੋਟੈਕਸ਼ਨ ਦੀ ਲੋੜ ਹੈ।
ਮੈਮ, ਕਿੰਨੇ ਕੁ ਡਿਗਰੀ ਟੈਂਪਰੇਚਰ ਤੱਕ ਜਿਹੜਾ ਕਿਸਾਨ ਵੀਰ ਆਪਣਾ ਧਿਆਨ ਰੱਖਣ ਫਸਲਾਂ ਦਾ, ਕਦੋਂ ਅ, ਕਿੰਨੇ ਕਿੰਨੇ ਸਮੇਂ ਬਾਅਦ ਚੈੱਕ ਕਰਨਾ ਚਾਹੀਦਾ?
ਹਾਂਜੀ, ਜਿਵੇਂ ਜਿਵੇਂ ਹਾਂ, ਜਿਵੇਂ ਚਾਰ ਡਿਗਰੀ ਟੈਂਪਰੇਚਰ ਜਦੋਂ ਹੋ ਜਾਂਦਾ, ਇਸ ਤੋਂ ਥੱਲੇ ਜਦੋਂ ਵੀ ਤਾਪਮਾਨ ਜਾਏਗਾ ਤਾਂ ਉਹ ਦੇਖੋ ਮਤਲਬ ਕਹਿ ਲਓ ਕਿ ਇੱਕ ਤਰ੍ਹਾਂ ਕੋਰਾ ਮਤਲਬ ਜੰਮਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਫਰਿੱਜ ਦੇ ਵਿੱਚ ਵੀ ਟੈਂਪਰੇਚਰ ਚਾਰ ਡਿਗਰੀ ਤੋਂ ਜਦੋਂ ਜ਼ੀਰੋ ਡਿਗਰੀ ਵੱਲ ਜਾਂਦਾ ਹੈ, ਥੱਲੇ ਨੂੰ ਜਾਂਦਾ ਹੈ, ਤਾਂ ਉਹ ਫਿਰ ਉਹ ਬਰਫ਼ ਬਣ ਜਾਂਦਾ ਹੈ ਇੱਕ ਤਰ੍ਹਾਂ। ਜੇ ਜਿਹੜੇ ਪੱਤਿਆਂ ਦੇ ਵਿੱਚ ਜਿਵੇਂ ਜਿਹੜਾ ਪਾਣੀ ਹੁੰਦਾ ਹੈ, ਜੇ ਉਹਦੀ ਬਰਫ਼ ਬਣ ਜੇ, ਹੈ ਨਾ, ਤਾਂ ਉਹ ਡੈਮੇਜ ਕਰਨਗੇ, ਮਤਲਬ ਉਹ ਸੈਲਸ ਨੂੰ ਡੈਮੇਜ ਕਰ ਦਿੰਦੇ ਆ, ਪੱਤਿਆਂ ਨੂੰ ਡੈਮੇਜ ਕਰ ਦਿੰਦੇ ਆ। ਇਸ ਕਰਕੇ ਉਹਦਾ ਜਿਹੜਾ ਇਹ ਪ੍ਰਭਾਵ ਜ਼ਿਆਦਾ ਫਿਰ ਹੋ ਜਾਂਦਾ।
ਕਿੰਨਾ ਕੁ ਝਾੜ ਦੇ ਉੱਪਰ ਅਸਰ ਪੈਂਦਾ, ਕੀ ਇਹਦੇ ਨਾਲ ਝਾੜ ਵੀ ਘਟਦਾ ਜਾਂ?
ਹਾਂ, ਜਦੋਂ ਪੱਤੇ 'ਚ ਕਈ ਵਾਰ ਤਾਂ ਪੂਰਾ ਪੂਰਾ ਫਸਲ ਹੀ ਮਰ ਜਾਂਦੀ ਹੈ। ਜੇ ਜਦੋਂ ਫਸਲ ਪੱਤੇ ਠੀਕ ਨਹੀਂ ਹੈਗੇ, ਫਸਲ ਠੀਕ ਨਹੀਂ ਹੈ, ਉਹਦੀ ਹੈਲਥ ਖਰਾਬ ਹੋ ਗਈ, ਤਾਂ ਝਾੜ 'ਤੇ ਤਾਂ ਕਾਫੀ ਅਸਰ ਪੈਂਦਾ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।